ਸਕਦੇ ਹੋ, ਇਸ ਟਾਈਮ ਅਸੀਂ ਖੜੇ ਹਾਂ ਪਾਤੜਾਂ ਅਨਾਜ ਮੰਡੀ ਤੇ, ਜਿੱਥੇ ਕਿ ਅੱਜ ਜੀਰੀ ਦੀ ਜੋ ਫਸਲ ਨੂੰ ਅੱਜ ਇੱਥੇ ਲਿਆਂਦਾ ਗਿਆ ਹੈ। 1509 ਜੀਰੀ ਜੋ ਇੱਥੇ ਲਿਆਂਦੀ ਗਈ ਹੈ, ਸ਼ੁਰੂਆਤ ਹੋ ਚੁੱਕੀ ਹੈ। ਇੱਥੇ ਬੋਲੀ ਲੱਗਣ ਦੀ ਸ਼ੁਰੂਆਤ ਜੋ ਹੋ ਚੁੱਕੀ ਹੈ ਤੇ ਇੱਥੇ ਜੋ ਜ਼ਿਮੀਂਦਾਰ ਭਰਾ ਨੇ, ਕਿਸਾਨ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਡੀ ਜੋ ਪਹਿਲਾਂ ਵਾਰ ਨਾਲੋਂ ਜ਼ਿਆਦਾ ਜੋ ਫਸਲ ਹੈ, ਪੈਦਾਵਾਰ ਹੈ, ਬਹੁਤ ਹੀ ਘੱਟ ਹੋਈ ਹੈ ਤੇ ਉਹਦਾ ਰੇਟ ਵੀ ਜੋ ਸਾਨੂੰ ਸਹੀ ਨਹੀਂ ਮਿਲ ਰਿਹਾ ਹੈਗਾ, ਵੀ ਜੋ ਪ੍ਰਤੀ 1000 ਰੁਪਏ ਜੋ ਰੇਟ ਹੈ ਘੱਟ ਚੁੱਕਿਆ ਇਹਨਾਂ ਦਾ। ਵੀ ਸਾਨੂੰ ਕਾਫੀ ਜ਼ਿਮੀਂਦਾਰਾਂ ਨੂੰ ਕਾਫੀ ਮੁਸ਼ਕਲਾਂ ਦਾ ਜੋ ਸਾਹਮਣਾ ਹੈ ਕਰਨਾ ਪੈ ਰਿਹਾ। ਉਹਨਾਂ ਦਾ ਕਹਿਣਾ ਕਿ ਪਹਿਲਾਂ ਕੁਛ ਮੀਂਹ ਕਰਕੇ ਸਾਡੀ ਫਸਲਾਂ ਖਰਾਬ ਹੋ ਗਈ ਸੀਗੀਆਂ ਤੇ ਹੁਣ ਰੇਟ ਹੈ ਜੋ ਬਿਲਕੁਲ ਹੀ 1000 ਰੁਪਏ ਡਾਊਨ ਹੋ ਚੁੱਕਿਆ ਹੈ।
ਤੇ ਫਿਰ
ਕੀ ਨਾਮ ਹੈ ਜੀ ਆਪਣਾ?
ਰਾਮਫਲ ਸਿੰਘ, ਪੰਚ ਜੀ ਭੂਤਗੜ੍ਹ ਤੋਂ।
ਹਾਂ, ਠੀਕ ਹੈ।
ਅਸੀਂ ਪਾਤੜਾਂ ਅਨਾਜ ਮੰਡੀ 'ਚ ਬੋਲ ਰਹੇ ਹਾਂ ਜੀ।
ਅੱਛਾ।
ਅਨਾਜ ਮੰਡੀ ਪਾਤੜਾਂ।
ਠੀਕ ਹੈ ਜੀ, ਤੇ ਕਿਵੇਂ ਆਪਣੀ ਪੈਦਾਵਾਰ ਜੋ ਫਸਲ ਹੈ ਜੋ
ਪੈਦਾਵਾਰ ਐਤਕੀ ਤਾਂ ਘੱਟੇ ਨਿਕਲ ਰਹੀ ਹੈ ਜੀ ਵੈਸੇ। 2550, 2600 ਤੋਂ ਲੈ ਕੇ 2850 ਰੁਪਏ ਤੱਕ ਵਿਕ ਰਹੀ ਹੈ ਆਪਣੀ 1509 ਜੀਰੀ ਜਿਹੜੀ।
ਅੱਛਾ, ਵੀ ਕਿੰਨੇ ਕੁ ਰੇਟ ਤੱਕ ਇਹ ਬੋਲੀਆਂ ਜੋ ਅੱਜ ਲੱਗਣ ਜਾ ਰਹੀਆਂ ਨੇ, ਕਿਵੇਂ ਕਿਵੇਂ ਰੇਟ ਲੱਗਿਆ ਇਹਨਾਂ ਦਾ?
ਰੇਟ ਡਾਊਨ ਹੀ ਨੇ ਜੀ, ਸਰਕਾਰਾਂ ਨੇ ਰੇਟ ਦਿੱਤੇ ਨਹੀਂ ਹੈਗੇ ਵਧੀਆ।
ਅੱਛਾ।
2600, 2700, ਜਾਣੀ ਕਿ ਜ਼ਿਮੀਂਦਾਰ ਖੁਸ਼ ਨਹੀਂ ਹੈਗੇ, 60,000 ਰੁਪਏ ਦਾ ਕਿੱਲਾ ਮਸਾਂ ਨਿਕਲ ਰਿਹਾ ਜੀ।
ਅੱਛਾ, ਵੀ ਕੋਈ ਤੁਸੀਂ ਮੰਗ ਕਰਦੇ ਹੋ ਸਰਕਾਰ ਨੂੰ ਜਾਂ ਕਿਵੇਂ?
ਸਰਕਾਰ ਤੋਂ ਮੰਗ ਤਾਂ ਕਰਦੇ ਹਾਂ ਵੀ ਰੇਟ ਵਧੀਆ ਹੋਣ।
ਅੱਛਾ।
ਜਿਵੇਂ ਹੁਣ ਦੂਜੀਆਂ ਖਾਦਾਂ ਦੇ ਲਾ ਲਓ, ਦਵਾਈਆਂ ਦੇ ਲਾ ਲਓ, ਰੇਟ ਵਧ ਰਹੇ ਨੇ, ਉਸ ਮੁਤਾਬਕ ਤਾਂ ਜੀਰੀ ਦਾ ਭਾਅ ਕੁਛ ਵੀ ਨਹੀਂ ਹੈਗਾ।
ਅੱਛਾ।
ਪਿਛਲੀ ਵਾਰੀ 3500, 3600 ਵਿਕ ਰਹੀ ਸੀ।
ਅੱਛਾ।
ਐਤਕੀ 2600, 2700 ਜੀ।
ਰੇਟ ਪਹਿਲਾਂ ਨਾਲੋਂ ਘੱਟ
ਬਹੁਤ ਡਾਊਨ। 1000 ਰੁਪਏ ਵਾਂਗੂ ਡਾਊਨ, 1000 ਰੁਪਏ ਕੁਇੰਟਲ ਦੇ, ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਘੱਟ ਆਈ ਐਤਕੀ।
ਚੌਲ ਦਾ ਭਾਅ ਵੀ 55 ਰੁਪਏ ਕਿਲੋ ਰਹਿ ਗਿਆ ਨਾ।
ਕੀ ਨਾਂ ਜੀ ਆਪਣਾ? ਕੀ ਨਾਂ ਹੈ ਆਪਣਾ?
ਮੇਰਾ ਨਾਂ ਕੇਸਰ ਸਿੰਘ ਜੀ।
ਠੀਕ ਹੈ, ਤੇ ਕਿਵੇਂ ਤੁਹਾਨੂੰ ਰੇਟ ਪਹਿਲਾਂ ਨਾਲੋਂ ਕਿਵੇਂ ਤੁਹਾਨੂੰ ਲੱਗਦਾ ਹੈ ਵੀ ਕਿਵੇਂ ਫਸਲ ਜੋ ਵੀ ਵਧੀਆ ਹੈ ਜਾਂ ਕਿਵੇਂ ਹੋਈ ਹੈ?
ਇਹ ਚੌਲ ਦੀ ਭਾਅ ਘੱਟ ਰਿਹਾ ਜੀ, ਪਿੱਛੇ 55 ਰੁਪਏ ਕਿਲੋ ਚਾਵਲ ਹੈ ਜੀ।
ਠੀਕ ਹੈ।
ਹੁਣ ਰੇਟ ਉਸ ਹਿਸਾਬ ਨਾਲ ਜੀਰੀ ਦੇ ਰੇਟ ਲੱਗ ਰਹੇ ਨੇ ਜੀ।
ਅੱਛਾ।
2650 ਤੋਂ ਲੈ ਕੇ 2750 ਰੁਪਏ ਪਾਤੜਾਂ ਦੀ ਮਾਰਕੀਟ ਹੈ ਜੀ।
ਠੀਕ ਹੈ।
ਹਾਂਜੀ।
ਤੇ ਕੋਈ ਤੁਸੀਂ
ਕਿਹੜੀ ਵੈਰਾਈਟੀ ਆ ਰਹੀ ਹੈ ਜਿਹੜੀ ਇੱਥੇ?
1509।
ਅੱਛਾ।
ਇਹੀ
1692।
16, 1509, ਠੀਕ ਹੈ।
ਹਾਂ, ਬਸ।
1692।
ਆ ਰਹੀ ਹੈ। ਕਿੰਨੀ ਕੁ ਖਰੀਦ ਹੁਣ ਤੱਕ, ਕਿੰਨੀ ਕੁ?
ਇੱਕ ਸੁਪਰ 52 ਆ ਰਹੀ ਹੈ ਜੀ।
ਅੱਛਾ।
ਉਹਦਾ 2300 ਰੁਪਏ ਭਾਅ, 2400 ਰੁਪਏ।
ਠੀਕ ਹੈ, ਤੇ ਹੁਣ ਤੱਕ ਮੰਡੀ 'ਚ ਕਿੰਨੀ ਕੁ ਮਤਲਬ ਫਸਲ ਇਹ ਆ ਚੁੱਕੀ ਹੈ ਜਾਂ
ਕੱਲ੍ਹ 40,000 ਗੱਟਾ ਦੀ ਤਕਰੀਬ।
ਅੱਛਾ ਜੀ।
ਅੱਜ ਤਕਰੀਬ 30,000 ਗੱਟਾ, 35,000 ਗੱਟਾ ਜੀ।
ਮੌਸਮ ਖਰਾਬ ਹੋਣ ਕਰਕੇ ਅੱਜ ਘੱਟ ਆਈ ਹੈ ਜੀ।
ਮੌਸਮ ਖਰਾਬ ਹੈ ਨਾ ਜੀ।
ਠੀਕ ਹੈ, ਤੁਹਾਨੂੰ ਪਹਿਲਾਂ ਨਾਲੋਂ ਕੋਈ ਫਾਇਦਾ ਹੋਇਆ ਪਿਛਲੀ ਫਸਲ ਨਾਲੋਂ ਕਿ?
ਇਹ ਤਾਂ ਨੁਕਸਾਨ ਹੈ ਜੀ।
ਅੱਛਾ।
ਦੇਖੋ ਜੀ, ਪਿਛਲੇ ਸਾਲ 3500 ਰੁਪਏ ਭਾਅ ਸੀ, ਇਸ ਵਾਰੀ ਕਿਨੇ 2600 ਭਾਅ ਜੀ।
1000 ਰੁਪਏ ਘੱਟ ਗਿਆ ਸਿੱਧਾ ਹੀ।
900 ਰੁਪਏ ਕੁਇੰਟਲ ਸਿੱਧਾ ਘਟ ਗਿਆ ਜੀ।
ਠੀਕ ਹੈ, ਕੋਈ ਸਰਕਾਰ ਨੂੰ ਕੋਈ ਮੰਗ?
ਸਰਕਾਰ ਨੂੰ ਤਾਂ ਕੀ ਮੰਗ ਹੈ ਜੀ, ਕਰੇ ਤਾਂ ਜ਼ਿਮੀਂਦਾਰ ਤਾਂ ਮਰੇ ਪਏ ਨੇ ਵਿਚਾਰੇ, ਕੋਈ ਕਰਨੇ ਇਹਨਾਂ ਦਾ ਇਲਾਜ ਮਾੜਾ ਮੋਟਾ।
ਠੀਕ ਹੈ।
ਛੋਟ ਦੇਣੀ ਜੀ, ਜਿਹੜੇ ਰੇਟ ਮਾੜਾ ਮੋਟਾ ਵਧਣ ਜੀ।
ਨਹੀਂ, ਇੱਕ ਤਾਂ ਜਿਵੇਂ ਕਿਸਾਨਾਂ ਨੂੰ ਕਹਿੰਦੇ ਰਹਿਣਾ ਵੀ ਤੁਸੀਂ ਆਹ ਵੈਰਾਈਟੀਆਂ ਲਾਓ, ਪਾਣੀ ਘੱਟ
ਆਹ ਲਾਓ, ਪਾਣੀ ਘੱਟ
ਹਾਂ ਜੀ, ਹਾਂ ਜੀ, ਹਾਂ ਜੀ।
ਦੂਜੀਆਂ ਵੈਰਾਈਟੀਆਂ ਵੀ ਛੱਡ ਕੇ ਜਦੋਂ ਮਿਲੇਗਾ ਤਾਂ ਫਿਰ ਅੱਗੇ ਨੁਕਸਾਨ ਹੀ ਹੈ।
ਇਹਦਾ ਰੇਟ ਦੇਣਾ ਚਾਹੀਦਾ। ਹਾਂ ਜੀ, ਹਾਂ ਜੀ।
ਫਿਰ ਦੂਜੀ ਵੈਰਾਈਟੀ ਲਾਉਣਗੇ।
ਨੁਕਸਾਨ।
ਲੱਗਦਾ ਅੱਗੇ ਕੋਈ
ਕੀ ਨਾਂ ਹੈ ਜੀ ਆਪਣਾ? ਕੀ ਨਾਂ ਹੈ ਜੀ ਆਪਣਾ?
ਵਿਕਰਮ ਸਿੰਗਲਾ ਜੀ।
ਠੀਕ ਹੈ, ਤੇ ਕਿਵੇਂ ਤੁਹਾਨੂੰ ਲੱਗਦਾ ਵੀ ਜੋ ਇਸ ਵਾਰ ਆਪਣੇ ਪਾਤੜਾਂ ਵਿਖੇ ਜੋ ਫਸਲ ਲਾਈ ਹੈ ਤੇ ਕਿਹੜੀ ਫਸਲ ਲਾਈ ਹੈ ਤੇ ਕੀ ਤੁਹਾਨੂੰ ਪਹਿਲਾਂ ਨਾਲੋਂ ਕੋਈ ਫਾਇਦਾ ਹੋਇਆ ਜਾਂ ਨੁਕਸਾਨ ਹੋਇਆ, ਕੀ ਤੁਹਾਨੂੰ ਭਰਪਾਈ ਕਰਨੀ ਪੈ ਰਹੀ ਹੈ, ਇਸ ਚੀਜ਼ ਬਾਰੇ ਦੱਸੋ।
ਦੇਖੋ ਜੀ, ਜੋ ਫਸਲ ਇਸ ਟਾਈਮ ਆ ਰਹੀ ਹੈ, ਉਹ 1509 ਆ ਰਹੀ ਹੈ, 1509, 1692, ਕੁਝ ਵੈਰਾਈਟੀਆਂ ਨੇ ਬਾਸਮਤੀ ਕੁਆਲਿਟੀ ਦੀਆਂ, ਉਹ ਆ ਰਹੀ ਹੈ।
ਅੱਛਾ।
ਜੋ ਪਿਛਲੇ ਸਾਲ ਸਾਡੇ ਰੇਟ ਸੀ, ਬਹੁਤ ਉੱਚੇ ਰੇਟ ਸੀ।
ਅੱਛਾ।
ਚਾਵਲਾਂ ਦਾ ਰੇਟ ਉੱਚਾ ਸੀ, ਐਕਸਪੋਰਟ ਖੁੱਲ੍ਹਾ ਸੀ, ਉਹਦੇ ਕਾਰਨ ਰੇਟ ਉੱਚਾ ਸੀ ਤੇ ਇਸ ਕਰਕੇ ਚਾਵਲ ਸਾਡਾ ਵਪਾਰੀ ਵਰਗ ਬਹੁਤ ਤੇਜ਼ੀ ਨਾਲ ਮਾਲ ਖਰੀਦ ਰਿਹਾ ਤੇ ਉੱਚੇ ਰੇਟਾਂ 'ਤੇ ਖਰੀਦ ਰਿਹਾ ਸੀ। ਇਸ ਵਾਰ ਸਾਡੀ ਜੋ ਹਾਲਾਤ ਨੇ, ਸਾਡਾ ਸੇਲਾ, ਜਿਹੜੇ ਸੇਲੇ ਵਾਲੇ ਉਹ ਵੀ ਕੁਛ ਲਾਸ 'ਚ ਨੇ, ਉਸ ਦੀ ਬਦੌਲਤ ਸਾਡਾ ਜਿਹੜਾ ਮਾਲ ਹੈ ਰੇਟ ਘੱਟ ਹੈ ਐਤਕੀ, ਉਹਦਾ ਲਾਸ ਜ਼ਿਮੀਂਦਾਰ ਨੂੰ ਵੀ ਜਾ ਰਿਹਾ ਹੈ।
ਪਹਿਲਾਂ ਨਾਲੋਂ ਤੁਹਾਨੂੰ ਬਹੁਤ ਜ਼ਿਆਦਾ ਨੁਕਸਾਨ ਦਾ
ਪਹਿਲਾਂ ਨਾਲੋਂ ਬਹੁਤ ਜ਼ਿਆਦਾ ਲਾਸ ਹੈ।
1000 ਰੁਪਏ ਕੁਇੰਟਲ।
1000 ਰੁਪਏ ਤੁਹਾਨੂੰ ਘਾਟਾ ਹੀ ਪੈ ਰਿਹਾ।
ਕਰੀਬ ਕਰੀਬ ਜੀ 1000 ਰੁਪਏ ਕੁਇੰਟਲ ਪਿਛਲੇ ਸਾਲ ਨਾਲੋਂ ਪੈਡੀ ਘੱਟ ਵਿਕ ਰਹੀ ਹੈ।
ਠੀਕ ਹੈ, ਕੀ ਤੁਹਾਨੂੰ ਕੋਈ ਸਰਕਾਰ ਨੂੰ ਕੋਈ ਤੁਸੀਂ ਇਹ ਕੋਈ ਮੰਗ ਕਰਨਾ?
ਸਰਕਾਰ ਕੋਲੋਂ ਤਾਂ ਅਸੀਂ ਇੱਕ ਹੀ ਡਿਮਾਂਡ ਕਰਦੇ ਹਾਂ ਵੀ ਸਰਕਾਰ, ਕਿਸਾਨਾਂ ਨੇ ਇੰਨੇ ਇੰਨੇ ਧਰਨੇ ਲਾਏ ਨੇ, ਇੰਨੇ ਇੰਨੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਹਾਂ ਅਸੀਂ, ਵੀ ਕਿਸਾਨ, ਸਰਕਾਰ ਨੂੰ ਚਾਹੀਦਾ ਵੀ ਇਹਦਾ ਕੁਛ ਨਾ ਕੁਛ ਫਿਕਸ ਰੇਟ ਕਰੇ।
ਕਰੇ।
1509 ਹੈ, ਬਾਸਮਤੀ ਹੈ, 1121 ਹੈ।
ਬਚਤ ਹੈ ਜੀ।
ਇਹਨਾਂ ਦਾ ਜੋ ਸਾਡਾ ਅਸੀਂ ਪਾਣੀ ਦੀ ਦਿੱਕਤ ਹੈ ਸਾਨੂੰ ਪੰਜਾਬ 'ਚ, ਪਾਣੀ ਹੇਠਾਂ ਜਾ ਰਿਹਾ ਸਾਡਾ, ਉਹ ਵੀ ਬਚੂਗਾ ਤੇ ਕਿਸਾਨ ਨੂੰ ਵੀ ਹੋਊਗਾ ਵੀ ਮੇਰੀ ਜੀਰੀ ਕਰੀਬ 3000, 3500, ਜੋ ਵੀ ਗੌਰਮੈਂਟ ਠੀਕ ਸਮਝੇ ਉਹ ਭਾਵੇਂ ਫਿਕਸ ਕਰੇ। ਅਗਰ ਕੱਲ੍ਹ ਨੂੰ ਮਾਰਕੀਟ ਪ੍ਰਾਈਵੇਟ ਉੱਚੀ ਰਹਿੰਦੀ ਹੈ ਤਾਂ ਸੇਲੇ ਵਾਲੇ ਤਾਂ ਆਪਣੇ ਆਪ ਉੱਚੀ ਖਰੀਦਣਗੇ। ਕੋਈ ਨਾ ਕੋਈ ਫਿਕਸ ਰੇਟ ਹੋਣਾ ਚਾਹੀਦਾ, ਜ਼ਰੂਰੀ ਹੈ ਇਹਦਾ।
ਜਿਵੇਂ ਹੁਣ ਸਰਕਾਰਾਂ ਕਹਿ ਦਿੰਦੀਆਂ ਨੇ ਵੀ ਪਾਣੀ ਦੀ ਘੱਟ ਖਪਤ ਹੋਏਗੀ, ਫਸਲ ਵਧੀਆ ਹੋਏਗੀ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਬਹੁਤ ਵਧੀਆ ਜੀ, ਸਰਕਾਰ ਦੀ ਅਸੀਂ ਸੋਚ ਤੇ ਬੜਾ ਉਹ ਕਰਦੇ ਹਾਂ ਵੀ ਜੇ ਅਗਰ ਸਰਕਾਰ ਇਹਦਾ ਰੇਟ ਫਿਕਸ ਕਰ ਦੇ, ਜ਼ਿਮੀਂਦਾਰਾਂ ਦਾ ਇੱਧਰ ਝੁਕਾਅ ਹੋਏਗਾ, ਆਪਣੇ ਆਪ ਪਾਣੀ ਬਚੇਗਾ ਸਾਡਾ।
ਠੀਕ, ਠੀਕ ਹੈ।
75, 80, 85, 90, 95, 2600, 2600 ਜੀ, 2600 ਬੋਲੂਗਾ ਜੀ। 5, 10, 15, 20, 25, 30, 35, 35, 2635 ਜੀ, 2635, ਸਤਨਾਮ।
ਸੋਨੂ।
ਮੇਰਾ ਨਾਮ ਅਨਿਲ ਕੁਮਾਰ ਜੀ।
ਠੀਕ ਹੈ, ਕਿਵੇਂ ਵੀ ਆਪਣੀ ਇਹ ਪਹਿਲਾਂ ਨਾਲੋਂ ਫਸਲ ਜੋ ਆ ਰਹੀ ਹੈ, ਕਿਹੜੀ ਵੈਰਾਈਟੀ ਆ ਰਹੀ ਹੈ ਤੇ ਕਿਵੇਂ ਤੁਹਾਨੂੰ ਫਾਇਦਾ ਹੋਇਆ ਪਹਿਲਾਂ ਨਾਲੋਂ?
1509 ਆ ਰਹੀ ਹੈ ਜੀ ਵੈਰਾਈਟੀ।
ਅੱਛਾ ਜੀ।
ਤੇ ਪਿਛਲੇ ਸਾਲ ਨਾਲੋਂ ਤਕਰੀਬਨ 1000 ਰੁਪਿਆ, 700-800 ਰੁਪਏ ਰੇਟ ਘੱਟ ਹੈ।
ਅੱਛਾ।
ਕਿਉਂਕਿ ਚਾਵਲ ਪਿਛਲੀ ਵਾਰੀ 7500 ਰੁਪਏ ਸੀ, ਐਤਕੀ 5500 ਰੁਪਏ ਨੇ।
ਠੀਕ ਹੈ, 1000 ਰੁਪਏ ਸਿੱਧਾ ਹੀ ਲਾਸ ਹੋ ਰਿਹਾ ਜੀ ਇਹਦਾ?
2000 ਰੁਪਏ ਜੀਰੀ ਦਾ ਲਾਸ ਹੈ ਜੀ। ਹਾਂ।
ਹੋ ਰਿਹਾ ਹੈ।
ਜੀਰੀ 'ਚ 600-700 ਰੁਪਏ ਦਾ ਲਾਸ ਤਕਰੀਬਨ ਪਿਛਲੇ ਸਾਲ।
ਕਿਉਂਕਿ ਇਹਦੇ ਨਾਲ ਤੁਹਾਨੂੰ ਵੀ ਕਿਤੇ ਨਾ ਕਿਤੇ ਘਾਟਾ ਪੈ ਰਿਹਾ ਤੇ ਜ਼ਿਮੀਂਦਾਰ ਨੂੰ ਵੀ ਘਾਟਾ ਪੈ ਰਿਹਾ ਹੈ।
ਜ਼ਿਮੀਂਦਾਰ ਨੂੰ ਵੀ
ਤੇ ਕੀ ਤੁਸੀਂ ਕੋਈ ਮੰਗ ਕਰਦੇ ਹੋ ਸਰਕਾਰ ਤੋਂ ਜਾਂ ਕਿਵੇਂ ਵੀ ਰੇਟ ਪਹਿਲਾਂ ਨਾਲੋਂ ਕਿਵੇਂ?
ਅਸੀਂ ਤਾਂ ਕਹਿਣਾ ਸਰਕਾਰ ਚਾਵਲ ਵੱਧ ਤੋਂ ਵੱਧ ਐਕਸਪੋਰਟ ਕਰੇ ਜੀ, ਮਤਲਬ, ਤੇ ਉਹਦੇ ਨਾਲ ਜ਼ਿਮੀਂਦਾਰ ਦਾ ਰੇਟ ਵੀ ਵਧੂਗਾ ਤੇ ਸਾਡੀ ਫਸਲ ਚੱਕੀ ਜਾਊਗੀ।
ਤੇ ਕਿਵੇਂ ਪਹਿਲਾਂ ਨਾਲੋਂ ਫਸਲ ਐਤਕੀ ਵਧੀਆ ਹੈ ਜਾਂ ਕਿਵੇਂ?
ਵਧੀਆ, ਫਸਲ ਉਹੀ ਸੇਮ ਹੈ ਜੀ ਪਿਛਲੇ ਸਾਲ ਵਾਂਗੂ।
ਅੱਛਾ।
ਹਾਂ, ਉਹ ਪਿਛਲੇ ਸਾਲ ਨਾਲੋਂ ਵੱਧ ਹੈ
ਪਿਛਲੇ ਸਾਲ ਕਿਉਂਕਿ ਕੁਛ ਮੀਂਹ ਆਉਣ ਕਰਕੇ ਥੋੜ੍ਹੀ ਜਿਹੀ ਫਸਲਾਂ ਨੂੰ ਦਿੱਕਤ ਪੈ ਗਈ ਸੀ।
ਦਿੱਕਤ, ਹਾਂ।
ਤੇ ਇਸ ਵਾਰ ਫਸਲ
ਇਸ ਵਾਰ ਵੀ ਉਹੀ ਹਾਲ ਹੈ, ਉਹੀ ਹਾਲ ਹੈ ਜੀ।
ਅੱਛਾ ਜੀ।
ਹਾਂ, ਬਾਰਿਸ਼ ਨਾਲ ਉਹੀ ਹਾਲ।
ਬਾਰਿਸ਼, ਠੀਕ ਹੈ ਜੀ। ਤੇ ਕਿਵੇਂ ਹੁਣ ਕਿਹੜੀ ਵੈਰਾਈਟੀ ਆ ਰਹੀ ਹੈ ਇਹ ਜੀ?
ਇਹ ਵੈਰਾਈਟੀ 1509 ਆ ਰਹੀ ਹੈ ਸਾਰੀ।
ਠੀਕ ਹੈ, ਕੀ ਰੇਟ ਨਿਕਲਿਆ ਜੀ ਇਹਨਾਂ ਦਾ?
ਇਹਨਾਂ ਦਾ ਰੇਟ ਲੈ ਕੇ 2400 ਤੋਂ ਲੈ ਕੇ ਜੀ 2750 ਰੁਪਏ ਰੇਟ, 2800 ਰੁਪਏ।
ਅੱਛਾ, ਤੇ ਮਤਲਬ ਸਰਕਾਰ ਦਾ ਇਹ ਵੀ ਕਹਿਣਾ ਵੀ ਘੱਟ ਖਪਤ, ਜਿਵੇਂ ਪਾਣੀ ਘੱਟ ਲਗਾਉਣ ਨਾਲ ਵੀ ਫਸਲ ਹੋ ਸਕਦੀ ਹੈ, ਇਹਦੇ ਬਾਰੇ ਤੁਸੀਂ ਕੀ ਵਿਚਾਰ ਕਹਿੰਦੇ ਹੋ?
ਬਿਲਕੁਲ ਸਹੀ ਬਾਤ ਹੈ ਜੀ। ਇਹ ਪਾਣੀ ਇਹ ਬਹੁਤ ਘੱਟ ਲੈਂਦੀ ਹੈ, ਬਹੁਤ ਛੇਤੀ ਇਹ ਬੀਜਦੀ ਹੈ, ਅੱਛਾ। ਬਹੁਤ ਗੇਤੀ ਇਹ ਵੱਢਦੀ ਹੈ ਜੀ ਮਤਲਬ।
ਠੀਕ ਹੈ, ਤੇ ਬਾਕੀ ਫਸਲਾਂ ਨੂੰ ਵੀ ਉਹ ਕਹਿ ਰਹੇ ਨੇ ਵੀ ਜਿਵੇਂ ਜੀਰੀ ਦੀ ਹੋਰ ਫਸਲ ਵੀ ਜਿਹੜੀ ਵੈਰਾਈਟੀ ਹੈਗੀ ਆ, ਵੀ ਪਾਣੀ ਦੀ ਘੱਟ ਵਰਤੋਂ ਨਾਲ ਵੀ ਇਹਨੂੰ ਪੈਦਾਵਾਰ ਕੀਤੀ ਜਾ ਸਕਦੀ ਹੈ।
ਹਾਂਜੀ ਹਾਂ, ਜਿਹੜੀ ਇਹਦੀ ਆਹ ਆਪਣੇ ਬਰੀਕ ਮਾਲ ਨੇ ਸਾਰੇ ਜੀ, ਇਹ ਬਹੁਤ ਘੱਟ ਪਾਣੀ ਨਾਲ ਹੋ ਰਹੇ ਨੇ ਜੀ ਸਾਰੇ ਪਾਸੇ।
ਠੀਕ।